ਹਾਂਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਮੈਂ ਅੱਜ ਇੱਕ ਗੱਲ ਸ਼ੇਅਰ ਕਰਨੀ ਸੀ ਤੁਹਾਡੇ ਨਾਲ, ਦਿਖਾਉਣਾ ਤੁਹਾਨੂੰ ਇੱਕ ਬੜਾ ਘੈਂਟ ਦਰਖਤ। ਤੁਸੀਂ ਵੀ ਜਦੋਂ ਸਵੇਰੇ ਸਵੇਰੇ ਸੈਰ ਤੇ ਜਾਂਦੇ ਹੋ, ਘਰੋਂ ਨਿਕਲਦੇ ਹੋ, ਤਾਂ ਰਸਤਿਆਂ ਵਿੱਚ ਦਰਖਤ ਆਪਣੇ ਲੱਗੇ ਹੀ ਹੁੰਦੇ ਨੇ, ਹਨਾ? ਤੇ ਇੱਕ ਸ਼ਾਨਦਾਰ ਦਰਖਤ ਲੱਗਿਆ ਹੁੰਦਾ, ਆਹ ਦੇਖ ਲਿਓ ਤੁਸੀਂ, ਨਿੰਮ ਦਾ ਦਰਖਤ। ਆਮ ਹੀ ਸੜਕਾਂ ਤੇ ਮਿਲ ਜਾਂਦੇ ਨੇ। ਸਾਡੇ ਤਾਂ ਇੱਥੇ ਨਹਿਰ ਦੀ ਪਟੜੀ ਆ ਤੇ ਇੱਥੇ ਬਹੁਤ ਲੱਗੇ ਹੋਏ ਨੇ। ਤੇ ਇਹਦੀ ਦਾਤਣ ਜ਼ਰੂਰ ਕਰਿਆ ਕਰੋ। ਆਹ ਦੇਖੋ, ਆਹ ਤੋੜ ਕੇ ਤੇ ਇਹਦੀ ਦਾਤਣ ਜ਼ਰੂਰ ਕਰਿਆ ਕਰੋ, ਹਫ਼ਤੇ 'ਚ ਇੱਕ ਦੋ ਵਾਰ ਜ਼ਰੂਰ ਟਰਾਈ ਕਰਿਓ ਤੇ ਦੇਖਿਓ ਫਿਰ। ਆਹ ਦੰਦਾਂ ਦੁੰਦ ਜਿਹੜੇ ਸਭ ਕਈ ਕਹਿੰਦੇ ਨੇ ਵੀ ਦੁਖਦੇ ਨੇ, ਮਸੂੜੇ ਜਾਂ ਦੰਦ ਜਵਾੜਾ ਹਿੱਲਿਆ ਹੁੰਦਾ, ਬੜੀ ਬੈਨੀਫਿਟ ਨੇ ਇਹਦੇ, ਬਹੁਤ ਜ਼ਿਆਦੇ, ਬਹੁਤ ਲਾਭ ਨੇ। ਕਰਕੇ ਦੇਖਿਓ ਤੇ ਫਿਰ ਤੁਸੀਂ ਦੱਸੋਗੇ ਵੀ ਹਾਂ ਵੀ ਯਾਰ, ਪੁਰਾਣੇ ਬਜ਼ੁਰਗ ਆਪਣੇ ਇਹੀ ਕੁਛ ਕਰਦੇ ਹੁੰਦੇ ਸੀ, ਕਿੱਕਰ ਦੀ ਦਾਤਣ ਹੋ ਗਈ, ਨਿੰਮ ਦੀ ਦਾਤਣ ਹੋ ਗਈ, ਤੇ ਤੰਦਰੁਸਤ ਵੀ ਰਹਿੰਦੇ ਸੀ। ਅੱਜ ਕੱਲ੍ਹ ਆਪਾਂ ਇਹ ਗੱਲਾਂ ਤੋਂ ਦੂਰ ਹੋਈ ਜਾਂਦੇ ਹਾਂ ਤੇ ਉਨੀ ਬਿਮਾਰੀਆਂ ਨਾਲ ਘਿਰੀ ਜਾਂਦੇ ਹਾਂ। ਤਾਂ ਜ਼ਰੂਰ ਟਰਾਈ ਕਰਿਆ ਕਰੋ ਜੀ ਸਵੇਰੇ ਸਵੇਰੇ, ਜਦੋਂ ਵੀ ਕੋਈ ਵੀਰ ਐਕਸਰਸਾਈਜ਼ ਸੈਰ ਕਰਨ ਨਿਕਲਦਾ ਤਾਂ ਰਸਤੇ 'ਚ ਜੇ ਉਹਨੂੰ ਨਿੰਮ ਮਿਲਦਾ ਤਾਂ ਨਿੰਮ ਦੀ ਦਾਤਣ ਜ਼ਰੂਰ ਕਰਿਆ ਕਰੋ। ਓਕੇ ਜੀ।